ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ, 2026 ਦੇ ਵਿੱਚ 3400 ਵੈਕੰਸੀਆਂ ਆ ਚੁੱਕੀਆਂ ਤੇ ਇਹ ਫਰਵਰੀ ਦੇ ਸ਼ੁਰੂ ਦੇ ਵਿੱਚ, ਸ਼ੁਰੂ ਤੱਕ ਇਹਦਾ ਨੋਟੀਫਿਕੇਸ਼ਨ ਆ ਜਾਊਗਾ, ਜਿਹਦੇ ਵਿੱਚ 2600 ਹੈਗੀਆਂ ਡਿਸਟ੍ਰਿਕਟ ਪੁਲਿਸ ਦੀਆਂ ਤੇ 800 ਹੈਗੀਆਂ ਆਰਮਡ ਪੁਲਿਸ ਦੀਆਂ। ਤੇ ਇਹਦੇ ਸੰਬੰਧ 'ਚ ਆਪਾਂ ਗੱਲ ਕਰਨਾ ਚਾਹਾਂਗੇ, ਕਿਉਂਕਿ ਪੰਜਾਬ ਦੇ ਵਿੱਚ ਵੱਖ-ਵੱਖ ਬੈਚ ਚੱਲ ਰਹੇ ਨੇ ਆਨਲਾਈਨ, ਉਹ ਸਾਰੇ ਐਕਟਿਵ ਹੋ ਗਏ ਹੁਣ। ਉਹਨਾਂ ਨੂੰ ਪਤਾ ਵੀ ਆਪਾਂ ਬੈਚ ਵੇਚਣੇ ਆ। ਜਿੰਨੇ ਵੀ ਸਾਰੇ ਆਨਲਾਈਨ ਪੜ੍ਹਾ ਰਹੇ, ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਵਿੱਚ ਚੰਗੇ ਵੀ ਹੈਗੇ ਨੇ ਕੋਈ, ਪਰ ਤੁਹਾਨੂੰ ਕਿੱਦਾਂ ਪਤਾ ਲੱਗੂ ਕਿਹੜਾ ਚੰਗਾ, ਕਿਹੜਾ ਮਾੜਾ? ਇਸ ਕਰਕੇ ਜਿੱਥੋਂ ਵੀ ਤੁਸੀਂ ਸਟੱਡੀ ਕਰਨੀ ਆ, ਆਪਣਾ ਰਿਸੋਰਸ ਚੰਗੀ ਤਰ੍ਹਾਂ ਵੈਰੀਫਾਈ ਕਰਕੇ ਪੜ੍ਹੋ। ਇਹ ਨਹੀਂ ਕਿ ਜਿੰਨੇ ਬੈਚ ਵੇਚਿਆ ਤੁਸੀਂ ਚੁੱਕ ਕੇ। ਬੈਚ ਲੈਣ ਦਾ ਇੱਕ ਇਹ ਵੀ ਡਿਸਐਡਵਾਂਟੇਜ ਹੈਗਾ ਵਾ ਕਿ ਇਹਨਾਂ ਜਿਹੜਾ ਤੁਹਾਨੂੰ ਸਿਲੇਬਸ ਦੇ ਦਿੱਤਾ, ਉਹ ਤੁਸੀਂ ਕਵਰ ਕਰਨ 'ਤੇ ਲੱਗ ਜਾਣਾ ਵਾ। ਅਤੇ ਇਹਨਾਂ ਜਿੱਦਾਂ ਸਵਾਲ ਪਾਏ ਹੁੰਦੇ, ਬਹੁਤ ਜ਼ਿਆਦਾ ਸੌਖੇ ਪਾਉਂਦੇ ਨੇ। ਇਹਨਾਂ ਨੂੰ ਆ ਕਿ ਮਤਲਬ ਜਿਹੜਾ ਅੱਗੇ ਸਟੂਡੈਂਟ ਆ, ਉਹ ਖੁਸ਼ ਖੁਸ਼ ਜਿਹਾ ਰਹੇ ਥੋੜ੍ਹਾ ਜਿਹਾ, ਉਹਨੂੰ ਲੱਗੇ ਕਿ ਮੈਂ ਸਹੀ ਡਾਇਰੈਕਸ਼ਨ 'ਚ ਜਾ ਰਿਹਾ, ਪਰ ਇਹ ਸਹੀ ਡਾਇਰੈਕਸ਼ਨ ਨਹੀਂ ਆ। ਜੇ ਤੁਸੀਂ ਸੱਚੀ ਕੁਝ ਬਣਨਾ ਚਾਹੁੰਦੇ ਜੇ ਤਾਂ ਸੈਲਫ ਸਟੱਡੀ ਕਰਨੀ ਸ਼ੁਰੂ ਕਰ ਦਿਓ, ਕਿਉਂਕਿ ਜਿੱਦਾਂ ਹੁਣ ਆਹ ਇਹ ਫਿਰ ਆਹ 2-3 ਸਾਲ 'ਤੇ ਆਹ ਭਰਤੀ ਆਉਣ 'ਤੇ ਵੀ ਲੱਗ ਗਏ, ਅਗਲੀ ਪਤਾ ਨਹੀਂ ਕਦੋਂ ਆਉਣੀ, ਕਦੋਂ ਨਹੀਂ। ਸਾਲ ਤੁਹਾਡੇ ਕੋਲ ਲਿਮਟਿਡ ਨੇ। ਕਿਸੇ ਵਿਚਾਰੇ ਕੋਲ ਸਾਲ ਹੋਊਗਾ, ਕਿਸੇ ਕੋਲ 6 ਮਹੀਨੇ ਆ, ਕਿਸੇ ਕੋਲ 2 ਸਾਲ। ਜਦੋਂ ਆਨਲਾਈਨ ਬੈਚ ਵਾਲਿਆਂ ਨੇ ਤੁਹਾਨੂੰ ਇੱਕ ਸਿਲੇਬਸ ਬਣਾ ਕੇ ਦੇ ਦਿੱਤਾ, ਤੁਸੀਂ ਉਹਨੂੰ ਹੀ ਫੋਲੋ ਕਰਨਾ, ਉਹ ਤੋਂ ਬਾਹਰ ਤੁਸੀਂ ਜਾਣਾ ਨਹੀਂ ਹੈ। ਤੁਹਾਨੂੰ ਜਦੋਂ ਪੇਪਰ 'ਚ ਤੁਸੀਂ ਗਏ, ਫਿਰ ਤੁਹਾਨੂੰ ਜਾ ਕੇ ਪਤਾ ਲੱਗਣਾ ਵੀ ਇਹਦੇ ਵਿੱਚੋਂ ਤਾਂ ਕੁਛ ਆਇਆ ਨਹੀਂ। ਅਤੇ ਫਿਰ ਇਹਦੇ ਨਾਲੋਂ ਆਪਣੇ 2-3 ਸਾਲ ਖਰਾਬ ਕਰਨ ਨਾਲੋਂ, ਜੇ ਭਵਿੱਖ ਦੀ ਤੁਹਾਨੂੰ ਸੱਚੀ ਚਿੰਤਾ ਹੈਗੀ ਆ, ਤਾਂ ਤੁਸੀਂ ਸੈਲਫ ਸਟੱਡੀ 'ਤੇ ਜ਼ੋਰ ਦਿਓ। ਕਿ ਤੁਸੀਂ ਸੋਰਸ ਕਿਹੜਾ ਫੋਲੋ ਕਰਨਾ, ਤੁਸੀਂ ਮੇਰੀ ਵੀਡੀਓ ਥੱਲੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਦੱਸ ਦਾਂਗਾ ਵੀ ਕਿੱਥੋਂ ਕੀ ਚੀਜ਼ ਪੜ੍ਹਿਓ, ਜੇਕਰ ਸੱਚੀ ਬਣਨਾ ਚਾਹੁੰਦੇ ਹੋ। ਤੇ ਜੇ ਤੁਹਾਨੂੰ ਲੱਗਦਾ ਵੀ ਆਨਲਾਈਨ ਬੈਚ ਤੁਹਾਨੂੰ ਬਣਾ ਦੇਣਗੇ, ਤਾਂ ਇਹ ਤੁਹਾਡਾ ਵਹਿਮ ਜੇ। ਆਪਣੇ ਸਾਲ ਖਰਾਬ ਨਾ ਕਰੋ। ਪਰ ਭਰਤੀ ਦਾ ਪਤਾ ਨਹੀਂ ਹੁਣ ਆਈ ਹੈ ਜਾਂ 3 ਸਾਲਾਂ ਬਾਅਦ ਆਉਣੀ ਜਾਂ 2 ਸਾਲਾਂ ਬਾਅਦ ਆਉਣੀ ਜਾਂ ਕਦੋਂ ਆਉਣੀ, ਇਹ ਚੀਜ਼ ਦਾ ਕੋਈ ਪਤਾ ਨਹੀਂ। ਇਹ ਕਰਕੇ ਆਪਣਾ ਟਾਈਮ ਨਾ ਖਰਾਬ ਕਰੋ, ਫੋਕਸ ਕਰੋ ਪੜ੍ਹਾਈ 'ਤੇ। ਸਵੇਰੇ ਉੱਠ ਕੇ ਪੜ੍ਹਨਾ ਸ਼ੁਰੂ ਕਰੋ 5-5, 6-6 ਘੰਟੇ। ਕਿਤੇ ਕੁਛ ਨਹੀਂ ਹੋ ਚੱਲਿਆ ਜੇ ਤੇ ਗੋਲ ਤੱਕ ਪਹੁੰਚਣਾ ਚਾਹੁੰਦੇ ਜੇ। ਜੇ ਕਹਿੰਦੇ ਜੇ ਵੀ ਸਾਨੂੰ ਪੈਕਾਂ ਵਾਲਿਆਂ ਦੀ ਜਦੋਂ ਵੀਡੀਓ ਆਈ, ਅਸੀਂ ਉਦੋਂ ਸ਼ੁਰੂ ਕਰਨਾ, ਇਹਨਾਂ ਤੁਹਾਡਾ ਹੌਲੀ ਹੌਲੀ ਕਦੀ ਅੱਧੇ ਘੰਟੇ ਦੀ ਵੀਡੀਓ ਤੇ ਨਾਲ ਹੌਲੀ ਹੌਲੀ ਦੋ ਚਾਰ ਸਵਾਲ ਹੀ ਹੱਲ ਕਰਾਉਣੇ ਆ, ਅਤੇ ਉਹ ਵੀ ਤੁਹਾਨੂੰ ਆਉਂਦੇ ਨੇ, ਤੁਹਾਨੂੰ ਬਹੁਤ ਵਧੀਆ ਲੱਗਣਾ ਉਹਦੇ ਵਿੱਚ ਵੀ, ਬੜੀ ਖੁਸ਼ੀ ਹੋਣੀ ਆ ਵੀ ਮੈਂ ਸਵਾਲ ਹੱਲ ਕਰਨਾ। ਪਰ ਇਹ ਪਤਾ ਤੁਹਾਨੂੰ ਉਦੋਂ ਲੱਗਣਾ ਜੇ ਜਦੋਂ ਤੁਸੀਂ ਪੇਪਰ ਦੇ ਵਿੱਚ ਗਏ ਵੀ ਕੀ ਬਣਦਾ ਉੱਥੇ। ਇਸ ਕਰਕੇ ਆਪਣੇ ਆਪ ਨੂੰ ਕੰਫਰਟ ਜ਼ੋਨ ਦੇ ਵਿੱਚੋਂ ਕੱਢੋ, ਕਿਸੇ ਦੇ ਮਗਰ ਨਾ ਲੱਗੋ, ਆਪ ਪੜ੍ਹਾਈ ਸ਼ੁਰੂ ਕਰੋ। ਬਹੁਤੀ ਗੱਲ ਹੈ, ਜੇ ਤੁਹਾਨੂੰ ਕਿਸੇ ਚੀਜ਼ ਦਾ ਸ਼ੱਕ ਹੈ ਤਾਂ ਤੁਸੀਂ ਵੀਡੀਓ ਥੱਲੇ ਕਮੈਂਟ ਕਰਕੇ ਪੁੱਛ ਸਕਦੇ ਹੋ ਕਿ ਕਿਹੜੀ ਕਿਤਾਬ ਪੜ੍ਹਾਂ ਮੈਂ, ਕਿਹੜੀ ਚੀਜ਼ ਫੋਲੋ ਕਰਾਂ, ਕਿਹੜੀ ਸਹੀ ਮੈਪ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੇਰਾ ਚੈਨਲ ਕਰ ਲਿਓ ਸਬਸਕ੍ਰਾਈਬ। ਜੇ ਕਿਸੇ ਵੀ ਚੀਜ਼ ਦੀ ਲੋੜ ਆ ਤਾਂ ਮੈਨੂੰ ਕਮੈਂਟ ਕਰਿਓ ਥੱਲੇ, ਕਿਸੇ ਵੀ ਗਾਈਡੈਂਸ ਦੀ ਜਾਂ ਕਿਹੜਾ ਸੋਰਸ ਫੋਲੋ ਕਰੀਏ, ਉਹਦੇ ਬਾਰੇ ਮੈਂ ਵੀਡੀਓ ਬਣਾ ਕੇ ਤੁਹਾਨੂੰ ਪਾ ਦੂੰਗਾ। ਬਹੁਤ ਬਹੁਤ ਮਿਹਰਬਾਨੀ ਤੁਹਾਡੀ।